ਇੱਕ ਹੋਰ ਸਾਂਝਾ ਆਪਰੇਸ਼ਨ ਚਲਾਇਆ, ਜਿਹਦੇ ਨਾਲ ਅਸੀਂ ਕਿ ਲੋਕਾਂ ਨੂੰ ਅਵੇਅਰ ਕਰ ਸਕੀਏ, ਉਹਨਾਂ ਨੂੰ ਜਿਹੜੇ China Dor ਤੋਂ ਹੋ ਰਹੇ ਹਾਦਸੇ ਆ, ਉਹਨਾਂ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ ਕਿ ਆਪਣੇ ਵਾਤਾਵਰਨ ਦੇ ਬੜੇ ਵਿੱਚ ਇਹਦੇ ਵਿੱਚ ਨੁਕਸਾਨ ਹੋ ਰਿਹਾ China Dor ਦੇ ਨਾਲ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਘਾਤਕ ਐਕਸੀਡੈਂਟ ਹੋ ਰਹੇ। ਜਦੋਂ China Dor ਗਲ ਵਿੱਚ ਫਸ ਜਾਂਦੀ ਆ, ਉਹਨੂੰ ਕੱਢਣ ਦੀ ਬਜਾਏ ਜਦੋਂ ਬੰਦਾ ਜਿਹੜਾ ਬੈਲੈਂਸ ਖੋ ਬੈਠਦਾ ਤੇ ਉਹਦਾ ਐਕਸੀਡੈਂਟ ਹੋ ਜਾਂਦਾ।
ਸਰ, ਅੱਜ ਕਿਸ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਜਾਗਰੂਕ ਕਰਨ ਦੇ ਜੇ ਸਕੂਲੀ ਬੱਚਿਆਂ ਦੇ ਨਾਲ, ਕਿਸ ਜਗ੍ਹਾ ਤੇ ਤੇ ਕਾਹਦੀ ਗੱਲੋਂ ਕਰਦੇ?
ਸ਼ਿਵਾਲੇ ਭਾਈ ਦੇ ਸਕੂਲ ਦੇ ਬੱਚੇ ਨਾਲ ਆ।
ਅਸੀਂ ਜੀ ਅੱਜ ਮਾਲ ਰੋਡ ਲਾਰੈਂਸ ਰੋਡ ਵਿੱਚ ਚੌਂਕ ਵਿੱਚ ਸ਼ਿਵਾਲਾ ਭਾਈ ਸਕੂਲ ਦੇ ਬੱਚਿਆਂ ਦੇ ਨਾਲ ਮਿਲ ਕੇ ਤੇ ਇੱਕ ਹੋਰ ਸਾਂਝਾ ਆਪਰੇਸ਼ਨ ਚਲਾਇਆ, ਜਿਹਦੇ ਨਾਲ ਅਸੀਂ ਕਿ ਲੋਕਾਂ ਨੂੰ ਅਵੇਅਰ ਕਰ ਸਕੀਏ, ਲੋਕਾਂ ਨੂੰ ਜਿਹੜੇ China Dor ਤੋਂ ਹੋ ਰਹੇ ਹਾਦਸੇ ਆ, ਉਹਨਾਂ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ, ਜਿਸ ਤਰ੍ਹਾਂ ਕਿ ਪਸ਼ੂ ਪੰਛੀ ਹੋਰ ਇਨਸਾਨੀ ਮਨੁੱਖਾ ਜੀਵ ਜਿਹੜੇ ਵਿੱਚ ਤੇ ਆ ਰਹੇ ਨੇ, ਹੋਰ ਵੀ ਆਪਣੇ ਵਾਤਾਵਰਨ ਦੇ ਬੜੇ ਵਿੱਚ ਇਹਦੇ ਵਿੱਚ ਨੁਕਸਾਨ ਹੋ ਰਿਹਾ China Dor ਦੇ ਨਾਲ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਘਾਤਕ ਐਕਸੀਡੈਂਟ ਹੋ ਰਹੇ। ਜਦੋਂ China Dor ਗਲ ਵਿੱਚ ਫਸ ਜਾਂਦੀ ਆ, ਉਹਨੂੰ ਕੱਢਣ ਦੀ ਬਜਾਏ ਜਦੋਂ ਬੰਦਾ ਜਿਹੜਾ ਬੈਲੈਂਸ ਖੋ ਬੈਠਦਾ ਤੇ ਉਹਦਾ ਐਕਸੀਡੈਂਟ ਹੋ ਜਾਂਦਾ। ਤੇ ਹੋਰ ਕੱਲ੍ਹ ਇੱਕ ਲੜਕਾ ਸੀਗਾ ਜਿਹਦੇ ਅਲਫਾ 1 ਦੇ ਉੱਪਰ ਗਲੇ ਉੱਤੇ ਡੋਰ ਫਿਰ ਗਈ ਆ ਤੇ ਉਹਦੇ 15-16 ਟਾਂਕੇ ਲੱਗੇ ਨੇ। ਤੇ
ਉਹਨਾਂ ਨੂੰ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ? ਪੰਜਾਬ ਸਰਕਾਰ ਵੱਲੋਂ ਹਰ ਵਾਰ ਜਾਗਰੂਕ ਕੀਤਾ ਜਾਂਦਾ, ਕਿੱਥੇ ਕਮੀ ਰਹਿ ਜਾਂਦੀ ਹੈ ਕਿ ਜਿਹੜੀ ਡੋਰ ਆ ਉਹ ਦੁਕਾਨਾਂ ਤੇ ਵਿਕਦੀ ਆ, ਦੁਕਾਨਾਂ ਤੋਂ ਬਾਅਦ ਹਰ ਕੋਠੇ ਤੇ ਚਾਈਨੀਜ਼ ਗੱਟੂ ਵਿਕਦੇ ਆ?
ਅਸੀਂ ਜੀ ਵੇਖੋ, ਸਾਰੇ ਸਰਕਾਰ ਵੱਲੋਂ ਵੀ ਔਰ ਪ੍ਰਸ਼ਾਸਨ ਵੱਲੋਂ ਵੀ ਬੜੀਆਂ ਸਖਤ ਇੰਸਟਰਕਸ਼ਨਾਂ ਨੇ। ਇਹ ਇੰਸਟਰਕਸ਼ਨਾਂ ਹਰ ਵਾਰ ਆਉਂਦੀਆਂ ਨੇ, ਲੇਕਿਨ ਲੋਕਾਂ ਨੂੰ ਅਸੀਂ ਸਾਡਾ ਇਹ ਜਿਹੜਾ ਮੈਸੇਜ ਹੈ, ਇਹ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਹੈ ਕਿ ਜਿਹਦੇ ਨਾਲ ਸਾਡੇ ਦੋ ਜਾਣਿਆਂ ਤੇ ਵੀ ਅਸਰ ਹੋ ਗਿਆ ਤੇ ਅਸੀਂ ਸਮਝਾਂਗੇ ਕਿ ਇਹ ਸੈਮੀਨਾਰ ਲਾਇਆ ਸਾਡਾ ਜਿਹੜਾ ਸਫਲ ਹੈ ਜੀ।
ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਜਿਹੜੇ ਇੰਸਟਾਗ੍ਰਾਮ ਤੇ ਸਟੋਰੀਆਂ ਪਾਉਂਦੇ ਨੇ, ਚਾਈਨੀਜ਼ ਗੱਟੂ ਦੇ ਨਾਲ ਸਟੋਰੀਆਂ ਪਾਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਰਹੀ ਹੈ। ਤੇ ਔਰ ਜਿਹੜੇ ਹੁਣ ਇਹ ਬੱਚੇ ਨੇ ਜਿਹੜੇ ਇੰਸਟਾਗ੍ਰਾਮ ਤੇ ਇਹੋ ਜਿਹੀਆਂ ਸਟੋਰੀਆਂ ਪਾ ਰਹੇ ਨੇ ਤੇ ਫੇਸਬੁੱਕ ਤੇ ਹੋਰ ਇੰਸਟਾ ਤੇ ਜਿੰਨੀਆਂ ਵੀ ਸਟੋਰੀਆਂ ਪੈ ਰਹੀਆਂ, ਉਹਨਾਂ ਦੇ ਖਿਲਾਫ ਕਾਫੀ ਵੱਡਾ ਐਕਸ਼ਨ ਹੋ ਰਿਹਾ। ਤੇ ਉਹ ਐਕਸ਼ਨ ਜਿਹੜਾ ਜੇ ਬੱਚੇ ਸਮਝਣਗੇ, ਉਹ ਮੇਰਾ ਖਿਆਲ ਹੈ ਕਿ ਇਹ ਜਿਹੜੇ ਚਾਈਨਾ ਗੱਟੂ ਦੇ ਜਿਹੜੀਆਂ ਸਟੋਰੀਆਂ ਪੈ ਰਹੀਆਂ, ਇਹ ਇੱਕ ਦੋ ਦਿਨਾਂ ਤੱਕ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ। ਤੇ
ਸਰ, ਜ਼ਿੰਮੇਵਾਰ ਕਿਹਨੂੰ ਵੇਖਦੇ ਜੇ, ਮਾਪਿਆਂ ਨੂੰ ਜੋ ਚਾਈਨੀਜ਼ ਗੱਟੂ ਖਰੀਦ ਕੇ ਦਿੰਦੇ ਨੇ ਜਾਂ ਦੁਕਾਨਦਾਰ ਨੂੰ ਜਾਂ ਬੱਚਿਆਂ ਨੂੰ ਜਿਹੜੇ ਚਾਈਨੀਜ਼ ਗੱਟੂ ਲੈ ਕੇ ਆਉਂਦੇ ਨੇ?
ਖਾਸ ਕਰਕੇ ਮਾਪੇ ਜਿਹੜੇ ਆ ਉਹ ਚਾਈਨੀਜ਼ ਗੱਟੂ ਜਿਹੜਾ ਬੱਚਿਆਂ ਨੂੰ ਲੈ ਕੇ ਦਿੰਦੇ ਨੇ। ਜਦੋਂ ਗੁਆਂਢ ਦਾ ਬੱਚਾ ਉਡਾ ਰਿਹਾ ਹੁੰਦਾ ਤੇ ਉਹ ਨਾਲ ਨਾਲ ਉਹ ਬੱਚਾ ਆਪਣੇ ਮਾਪਿਆਂ ਨੂੰ ਮਜਬੂਰ ਕਰਦਾ ਕਿ ਸਾਨੂੰ ਚਾਈਨੀਜ਼ ਗੱਟੂ ਲੈ ਕੇ ਦਿਓ। ਉਹਦੇ ਨਾਲ ਜਿਹੜੇ ਆ ਬੱਚੇ ਜਿਹੜੇ ਆ, ਬੱਚਿਆਂ ਨਾਲੋਂ ਮਾਪੇ ਜਿਹੜੇ ਅਵੇਅਰ ਹੋਣਗੇ ਤੇ ਫੇਰ ਹੀ ਫਾਇਦਾ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇ ਕਿਸੇ ਬੱਚੇ ਕੋਲ ਗੱਟੂ ਮਿਲਦਾ ਹੈ ਤੇ ਉਹਦੇ ਮਾਪਿਆਂ ਦੇ ਜਿਹੜਾ ਪਰਚਾ ਉਹ ਦਰਜ ਹੋਣਾ ਚਾਹੀਦਾ ਹੈ।
ਐਂ ਜ਼ਰੂਰੀ ਚਾਹੀਦਾ ਜੀ, ਇਹ ਇੰਸਟਰਕਸ਼ਨਾਂ ਜਿਹੜੀਆਂ ਇਹ ਚਾਹੀਦਾ ਹਰੇਕ ਬੰਦੇ ਤੱਕ ਇਹ ਮੈਸੇਜ ਵੀ ਪਹੁੰਚਾਉਣਾ ਚਾਹੀਦਾ ਕਿ ਜਿਹੜਾ ਬੱਚਾ ਇਹੋ ਜਿਹੇ ਗੱਟੂ ਨਾ ਉਡਾਉਂਦਾ, ਉਹਦੇ ਮਾਂ ਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਸਰ, ਅੱਜ ਕਿਸ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਜਾਗਰੂਕ ਕਰਨ ਦੇ ਜੇ ਸਕੂਲੀ ਬੱਚਿਆਂ ਦੇ ਨਾਲ, ਕਿਸ ਜਗ੍ਹਾ ਤੇ ਤੇ ਕਾਹਦੀ ਗੱਲੋਂ ਕਰਦੇ?
ਸ਼ਿਵਾਲੇ ਭਾਈ ਦੇ ਸਕੂਲ ਦੇ ਬੱਚੇ ਨਾਲ ਆ।
ਅਸੀਂ ਜੀ ਅੱਜ ਮਾਲ ਰੋਡ ਲਾਰੈਂਸ ਰੋਡ ਚੌਂਕ ਵਿੱਚ ਸ਼ਿਵਾਲਾ ਭਾਈ ਸਕੂਲ ਦੇ ਬੱਚਿਆਂ ਦੇ ਨਾਲ ਮਿਲ ਕੇ ਤੇ ਇੱਕ ਹੋਰ ਸਾਂਝਾ ਆਪਰੇਸ਼ਨ ਚਲਾਇਆ, ਜਿਹਦੇ ਨਾਲ ਅਸੀਂ ਕਿ ਲੋਕਾਂ ਨੂੰ ਅਵੇਅਰ ਕਰ ਸਕੀਏ, ਲੋਕਾਂ ਨੂੰ ਜਿਹੜੇ China Dor ਤੋਂ ਹੋ ਰਹੇ ਹਾਦਸੇ ਆ ਉਹਨਾਂ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ। ਜਿਸ ਤਰ੍ਹਾਂ ਕਿ ਪਸ਼ੂ ਪੰਛੀ ਹੋਰ ਇਨਸਾਨੀ ਮਨੁੱਖਾ ਜੀਵ ਜਿਹੜੇ ਵਿੱਚ ਤੇ ਆ ਰਹੇ ਨੇ, ਹੋਰ ਵੀ ਆਪਣੇ ਵਾਤਾਵਰਨ ਦੇ ਬੜੇ ਵਿੱਚ ਇਹਦੇ ਵਿੱਚ ਨੁਕਸਾਨ ਹੋ ਰਿਹਾ China Dor ਦੇ ਨਾਲ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਘਾਤਕ ਐਕਸੀਡੈਂਟ ਹੋ ਰਹੇ। ਜਦੋਂ China Dor ਗਲ ਵਿੱਚ ਫਸ ਜਾਂਦੀ ਆ, ਉਹਨੂੰ ਕੱਢਣ ਦੀ ਬਜਾਏ ਜਦੋਂ ਬੰਦਾ ਜਿਹੜਾ ਬੈਲੈਂਸ ਖੋ ਬੈਠਦਾ ਤੇ ਉਹਦਾ ਐਕਸੀਡੈਂਟ ਹੋ ਜਾਂਦਾ। ਤੇ ਹੋਰ ਕੱਲ੍ਹ ਇੱਕ ਲੜਕਾ ਸੀਗਾ ਜਿਹਦੇ ਅਲਫਾ 1 ਦੇ ਉੱਪਰ ਗਲੇ ਉੱਤੇ ਡੋਰ ਫਿਰ ਗਈ ਆ ਤੇ ਉਹਦੇ 15-16 ਟਾਂਕੇ ਲੱਗੇ ਨੇ। ਤੇ
ਉਹਨਾਂ ਨੂੰ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ? ਪੰਜਾਬ ਸਰਕਾਰ ਵੱਲੋਂ ਹਰ ਵਾਰ ਜਾਗਰੂਕ ਕੀਤਾ ਜਾਂਦਾ, ਕਿੱਥੇ ਕਮੀ ਰਹਿ ਜਾਂਦੀ ਹੈ ਕਿ ਜਿਹੜੀ ਡੋਰ ਆ ਉਹ ਦੁਕਾਨਾਂ ਤੇ ਵਿਕਦੀ ਆ, ਦੁਕਾਨਾਂ ਤੋਂ ਬਾਅਦ ਹਰ ਕੋਠੇ ਤੇ ਚਾਈਨੀਜ਼ ਗੱਟੂ ਵਿਕਦੇ ਆ?
ਅਸੀਂ ਜੀ ਵੇਖੋ, ਸਾਰੇ ਸਰਕਾਰ ਵੱਲੋਂ ਵੀ ਔਰ ਪ੍ਰਸ਼ਾਸਨ ਵੱਲੋਂ ਵੀ ਬੜੀਆਂ ਸਖਤ ਇੰਸਟਰਕਸ਼ਨਾਂ ਨੇ। ਇਹ ਇੰਸਟਰਕਸ਼ਨਾਂ ਹਰ ਵਾਰ ਆਉਂਦੀਆਂ ਨੇ, ਲੇਕਿਨ ਲੋਕਾਂ ਨੂੰ ਅਸੀਂ ਸਾਡਾ ਇਹ ਜਿਹੜਾ ਮੈਸੇਜ ਹੈ ਇਹ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਹੈ ਕਿ ਜਿਹਦੇ ਨਾਲ ਸਾਡੇ ਦੋ ਜਾਣਿਆਂ ਤੇ ਵੀ ਅਸਰ ਹੋ ਗਿਆ ਤੇ ਅਸੀਂ ਸਮਝਾਂਗੇ ਕਿ ਇਹ ਸੈਮੀਨਾਰ ਲਾਇਆ ਸਾਡਾ ਜਿਹੜਾ ਸਫਲ ਹੈ ਜੀ।
ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਜਿਹੜੇ ਇੰਸਟਾਗ੍ਰਾਮ ਤੇ ਸਟੋਰੀਆਂ ਪਾਉਂਦੇ ਨੇ, ਚਾਈਨੀਜ਼ ਗੱਟੂ ਦੇ ਨਾਲ ਸਟੋਰੀਆਂ ਪਾਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਰਹੀ ਹੈ। ਤੇ ਔਰ ਜਿਹੜੇ ਹੁਣ ਇਹ ਬੱਚੇ ਨੇ ਜਿਹੜੇ ਇੰਸਟਾਗ੍ਰਾਮ ਤੇ ਇਹੋ ਜਿਹੀਆਂ ਸਟੋਰੀਆਂ ਪਾ ਰਹੇ ਨੇ ਤੇ ਫੇਸਬੁੱਕ ਤੇ ਹੋਰ ਇੰਸਟਾ ਤੇ ਜਿੰਨੀਆਂ ਵੀ ਸਟੋਰੀਆਂ ਪੈ ਰਹੀਆਂ, ਉਹਨਾਂ ਦੇ ਖਿਲਾਫ ਕਾਫੀ ਵੱਡਾ ਐਕਸ਼ਨ ਹੋ ਰਿਹਾ। ਤੇ ਉਹ ਐਕਸ਼ਨ ਜਿਹੜਾ ਜੇ ਬੱਚੇ ਸਮਝਣਗੇ, ਉਹ ਮੇਰਾ ਖਿਆਲ ਹੈ ਕਿ ਇਹ ਜਿਹੜੇ ਚਾਈਨਾ ਗੱਟੂ ਦੇ ਜਿਹੜੀਆਂ ਸਟੋਰੀਆਂ ਪੈ ਰਹੀਆਂ, ਇਹ ਇੱਕ ਦੋ ਦਿਨਾਂ ਤੱਕ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ। ਤੇ
ਸਰ, ਜ਼ਿੰਮੇਵਾਰ ਕਿਹਨੂੰ ਵੇਖਦੇ ਜੇ, ਮਾਪਿਆਂ ਨੂੰ ਜੋ ਚਾਈਨੀਜ਼ ਗੱਟੂ ਖਰੀਦ ਕੇ ਦਿੰਦੇ ਨੇ ਜਾਂ ਦੁਕਾਨਦਾਰ ਨੂੰ ਜਾਂ ਬੱਚਿਆਂ ਨੂੰ ਜਿਹੜੇ ਚਾਈਨੀਜ਼ ਗੱਟੂ ਲੈ ਕੇ ਆਉਂਦੇ ਨੇ?
ਖਾਸ ਕਰਕੇ ਮਾਪੇ ਜਿਹੜੇ ਆ ਉਹ ਚਾਈਨੀਜ਼ ਗੱਟੂ ਜਿਹੜਾ ਬੱਚਿਆਂ ਨੂੰ ਲੈ ਕੇ ਦਿੰਦੇ ਨੇ। ਜਦੋਂ ਗੁਆਂਢ ਦਾ ਬੱਚਾ ਉਡਾ ਰਿਹਾ ਹੁੰਦਾ ਤੇ ਉਹ ਨਾਲ ਨਾਲ ਉਹ ਬੱਚਾ ਆਪਣੇ ਮਾਪਿਆਂ ਨੂੰ ਮਜਬੂਰ ਕਰਦਾ ਕਿ ਸਾਨੂੰ ਚਾਈਨੀਜ਼ ਗੱਟੂ ਲੈ ਕੇ ਦਿਓ। ਉਹਦੇ ਨਾਲ ਜਿਹੜੇ ਆ ਬੱਚੇ ਜਿਹੜੇ ਆ, ਬੱਚਿਆਂ ਨਾਲੋਂ ਮਾਪੇ ਜਿਹੜੇ ਅਵੇਅਰ ਹੋਣਗੇ ਤੇ ਫੇਰ ਹੀ ਫਾਇਦਾ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇ ਕਿਸੇ ਬੱਚੇ ਕੋਲ ਗੱਟੂ ਮਿਲਦਾ ਹੈ ਤੇ ਉਹਦੇ ਮਾਪਿਆਂ ਦੇ ਜਿਹੜਾ ਪਰਚਾ ਉਹ ਦਰਜ ਹੋਣਾ ਚਾਹੀਦਾ ਹੈ।
ਐਂ ਜ਼ਰੂਰੀ ਚਾਹੀਦਾ ਜੀ, ਇਹ ਇੰਸਟਰਕਸ਼ਨਾਂ ਜਿਹੜੀਆਂ ਇਹ ਚਾਹੀਦਾ ਹਰੇਕ ਬੰਦੇ ਤੱਕ ਇਹ ਮੈਸੇਜ ਵੀ ਪਹੁੰਚਾਉਣਾ ਚਾਹੀਦਾ ਕਿ ਜਿਹੜਾ ਬੱਚਾ ਇਹੋ ਜਿਹੇ ਗੱਟੂ ਨਾ ਉਡਾਉਂਦਾ, ਉਹਦੇ ਮਾਂ ਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।